ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਸਿਮਰਨ ਦੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਿਮਰਨ ਦਾ ਵਿਆਹ ਹੋ ਚੁੱਕਿਆ ਆ ਤੇ ਅੱਜ ਆਪਾਂ ਸਿਮਰਨ ਦੇ ਵਿਆਹ ਦੀਆਂ ਕੁਝ ਕੁ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਸਿਮਰਨ ਦੀ ਜੋੜੀ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਆ ਤੇ ਸਿਮਰਨ ਦਾ ਵਿਆਹ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਆ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਿਮਰਨ ਦਾ ਵਿਆਹ ਇੱਕ ਐਨ ਜੀ ਓ ਵਾਲੇ ਵੀਰ ਨੇ ਕੀਤਾ ਆ। ਉਸਨੇ ਸਿਮਰਨ ਨੂੰ ਆਪਣੀ ਬੇਟੀ ਬਣਾਇਆ ਆ ਤੇ ਸਿਮਰਨ ਦੇ ਵਿਆਹ ਦੀ ਹਰ ਇੱਕ ਰੀਝ ਪੂਰੀ ਕੀਤੀ ਆ, ਤਾਂ ਜੋ ਸਿਮਰਨ ਨੂੰ ਇਹ ਨਾ ਲੱਗੇ ਕਿ ਮੇਰੀ ਕੋਈ ਵੀ ਰੀਝ ਅਧੂਰੀ ਰਹਿ ਗਈ ਆ। ਸਾਰੇ ਹੀ ਰਸਮਾਂ ਰਿਵਾਜ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਏ ਆ। ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਐਨ ਜੀ ਓ ਵਾਲੇ ਵੀਰ ਨੇ ਇੱਕ ਮਾਂ-ਬਾਪ ਦਾ ਫਰਜ਼ ਨਿਭਾਇਆ ਆ ਸਿਮਰਨ ਦੇ ਵਿਆਹ ਵਿੱਚ। ਸਿਮਰਨ ਦੇ ਵਿਆਹ ਵਿੱਚ ਤਾਂ ਕੀ, ਪਹਿਲਾਂ ਵੀ ਉਹ ਸਿਮਰਨ ਦੇ ਨਾਲ ਖੜ੍ਹੇ ਸੀ। ਉਸਦੇ ਭੈਣ ਭਰਾਵਾਂ ਦਾ ਸਾਰਾ ਖਰਚਾ ਵੀ ਇਹ ਜਿਹੜਾ ਐਨ ਜੀ ਓ ਵਾਲੇ ਵੀਰ ਨੇ ਚੱਕਿਆ, ਪੜ੍ਹਾਈ ਲਿਖਾਈ ਦਾ, ਚਾਹੇ ਘਰ ਦੇ ਕੋਈ ਵੀ ਰਾਸ਼ਨ। ਹੁਣ ਉਹ ਸਿਮਰਨ ਦੇ ਸਹੁਰੇ ਵੀ ਜਾਣਗੇ ਤੇ ਅੱਗੇ ਦੀਆਂ ਰਸਮਾਂ ਵੀ ਇੱਕ ਮਾਂ-ਬਾਪ ਦੀ ਤਰ੍ਹਾਂ ਹੀ ਨਿਭਾਉਣਗੇ। ਹਮੇਸ਼ਾ ਹੀ ਸਿਮਰਨ ਨੂੰ ਮਿਲਦੇ ਵਰਤਦੇ ਰਹਿਣਗੇ ਤੇ ਸਿਮਰਨ ਦੇ ਛੋਟੇ ਭੈਣ ਭਰਾਵਾਂ ਨਾਲ ਵੀ ਉਹਨਾਂ ਦਾ ਬਹੁਤ ਲਗਾਵ ਆ। ਉੱਥੇ ਵੀ ਉਹ ਦਸ ਪੰਦਰਾਂ ਦਿਨ ਬਾਅਦ ਜਾਂਦੇ ਰਹਿੰਦੇ ਨੇ ਉਹਨਾਂ ਦੇ ਜ਼ਰੂਰਤ ਦੀਆਂ ਸਮਾਨ ਦੀਆਂ ਚੀਜ਼ਾਂ ਲੈ ਕੇ। ਉਹ ਕਦੇ ਵੀ ਕਿਸੇ ਜ਼ਿੰਮੇਵਾਰੀ ਤੋਂ ਭੱਜੇ ਨਹੀਂ, ਆਪਣੇ ਬੱਚਿਆਂ ਵਾਂਗ ਹੀ ਸਿਮਰਨ ਦੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਰਹੇ ਨੇ ਤੇ ਅੱਗੇ ਵੀ ਕਰਨਗੇ। ਤੇ ਸਿਮਰਨ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵੇ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।